ਬਜਿੰਦਰ ਸਿੰਘ ਦੇ ਖਿਲਾਫ ਜਿਹੜੀਆਂ ਨਿਹੰਗ ਜਥੇਬੰਦੀਆਂ ਨੇ ਉਹ ਇਕੱਠੀਆਂ ਹੋ ਗਈਆਂ ਨੇ। ਨਿਹੰਗ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਨੇ ਮੰਗ ਕੀਤੀ ਹੈ, ਪਾਸਟਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੇ ਜਾਣ ਦੀ ਜਿਹੜੀ ਮੰਗ ਕੀਤੀ ਗਈ। ਪਾਸਟਰ ਦੀ ਜਾਇਦਾਦ ਦੀ ਜਾਂਚ ਹੋਵੇ, ਬੇਈਮਾਨੀ ਜਿਹੜਾ ਹੈ ਬੇਨਾਮੀ ਜਾਇਦਾਦ ਦੇ ਵੀ ਜ਼ਬਤ ਕੀਤੇ ਜਾਣ। ਤੇ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਇਹ ਕੜੀ ਕਾਰਵਾਈ ਦੀ ਮੰਗ ਕੀਤੀ ਗਈ। ਨਿਹੰਗ ਬਾਬਾ ਕੁਲਵਿੰਦਰ ਸਿੰਘ ਜੀ ਦੇ ਵੱਲੋਂ ਜਿਹੜਾ ਹੈ ਇਹ ਡਿਮਾਂਡ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤਮਾਮ ਜਾਇਦਾਦ ਉਸ ਦੇ ਜ਼ਬਤ ਕੀਤੇ ਜਾਣ ਜੋ ਬੇਨਾਮੀ ਹਨ।
ਪਾਸਟਰ ਬਲਜਿੰਦਰ ਦੇ ਉੱਤੇ ਜਿਹੜਾ ਮਾਮਲਾ ਦਰਜ ਹੋਇਆ ਸੀ, ਉਹਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਈ ਰਿਐਕਸ਼ਨ ਜਿਹੜੇ ਨੇ ਸਾਹਮਣੇ ਆਣੇ ਸ਼ੁਰੂ ਹੋਏ ਔਰ ਬਲ- ਪਾਸਟਰ ਬਲਜਿੰਦਰ ਦੀ ਜਿਹੜੀ ਹੈ ਨਿੰਦਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਅ, ਜਿਹੜੀਆਂ ਨਿਹੰਗ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਜਿਹੜੀ ਹੈ ਨਿੰਦਾ ਕੀਤੀ ਜਾ ਰਹੀ ਹੈਗੀ ਹੈ ਔਰ ਨਾਲ ਹੀ ਸੁਚੇਤ ਵੀ ਕੀਤਾ ਜਾ ਰਿਹਾ ਹੈਗਾ। ਜਾਣਦੇ ਹਾਂ ਕਿ ਕੀ ਅ, ਉਹਨਾਂ ਦਾ ਕਹਿਣਾ ਹੈਗਾ ਇਸ ਮੁੱਦੇ ਦੇ ਉੱਤੇ। ਪਹਿਲਾਂ ਤਾਂ ਜੀ ਜਿਹੜੇ ਇਸ ਤਰ੍ਹਾਂ ਦੇ ਪਾਸਟਰ ਨੇ ਉਹਨਾਂ ਨੂੰ ਕਾਨੂੰਨ ਵੱਲੋਂ ਤਾਂ ਸਜ਼ਾ ਮਿਲੀ ਹੈ, ਇਸ ਸਭ ਤੋਂ ਪਹਿਲਾਂ ਸਜ਼ਾ ਦੇ ਉੱਤੇ ਕੀ ਕਹੋਗੇ ਔਰ ਸੁਨੇਹਾ ਕੀ ਹੋਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਪਾਸਟਰ ਤਾਂ ਕਾਹਦਾ ਆ, ਇਹ ਤੇ ਇੱਕ ਢੋਂਗੀ ਸੀਗਾ ਔਰ ਢੋਂਗੀ ਆਦਮੀ ਨੂੰ ਪਾਸਟਰ ਕਹਿਣਾ ਵੀ ਇੱਕ ਪਾਸਟਰ ਇਲਮ ਦੀ ਵੀ ਬਦਨਾਮੀ ਹੈ, ਕਿਉਂਕਿ ਉਹਨਾਂ ਦੇ ਧਰਮ ਦੇ ਵਿੱਚ ਵੀ ਪਾਸਟਰ ਇੱਕ ਬਹੁਤ ਵੱਡੀ ਪਦਵੀ ਰੱਖਦਾ। ਪਾਸਟਰ ਇੱਕ ਸੰਤ ਦੀ ਉਪਾਧੀ ਰੱਖਦਾ, ਪਰ ਇਸ ਬੰਦੇ ਨੇ ਸੰਤ ਦੀ ਉਪਾਧੀ ਨੂੰ ਹੀ ਮਤਲਬ ਕਲੰਕ ਲਾ ਕੇ ਰੱਖ ਦਿੱਤਾ। ਜਿਹੜੀ ਪਾਸਟਰ ਬਰਾਦਰੀ ਹੈ ਉਹ ਵੀ ਇਹਦੇ ਤੇ ਬਹੁਤ ਜ਼ਿਆਦਾ ਦੁਖੀ ਹੈ, ਕਿਉਂਕਿ ਉਹਨਾਂ ਦੀ ਕੌਮ ਦੇ ਵਿੱਚ ਵੀ ਇਹੋ ਜਿਹੇ ਲੋਕ ਜਿਹੜੇ ਗੰਦੇ ਵੜ ਗਏ ਨੇ, ਉਹਨਾਂ ਦੇ ਧਰਮ ਨੂੰ ਬਹੁਤ ਮਾੜਾ ਕਰਨ ਡਏ ਨੇ, ਕਿਉਂਕਿ ਇਹੋ ਜਿਹੇ ਲੋਕ ਸਿਰਫ ਆਪਣੀ ਇੱਛਾ ਪੂਰਤੀ ਵਾਸਤੇ ਇਹੋ ਜਿਹੇ ਢੋਂਗ ਕਰਦੇ ਨੇ। ਜਿਹੜੇ ਜਨਾਨੀਆਂ ਦੇ ਇੱਛਾਵਾਨ ਨੇ ਉਹਨਾਂ ਨੂੰ ਸਿਰਫ ਆਪਣਾ ਬਲਾਤਕਾਰ ਵਾਸਤੇ ਹੀ ਆਪਣੇ ਚੋਗੇ ਪਾਉਂਦੇ ਨੇ। ਹੋਰ ਇਹਨਾਂ ਦੇ ਕੋਈ ਧਰਮ ਦੇ ਵਿੱਚ ਐਸਾ ਨਹੀਂ ਹੈ ਕਿ ਕਿਸੇ ਨੂੰ ਕੋਈ ਬਵਾਸੀਰ ਦੁਖੀ ਕਰਦੀ ਹੈ ਜਾਂ ਕਿਸੇ ਨੂੰ ਕੋਈ ਰੋਗ ਦੁਖੀ ਕਰਦਾ ਤੇ ਠੀਕ ਕਰ ਦੇਣਗੇ, ਐਸਾ ਨਹੀਂ ਹੋ ਸਕਦਾ, ਕਿਉਂਕਿ ਬਹੁਤ ਦੁਨੀਆ ਦੇ ਉੱਤੇ ਵੱਡੇ ਵੱਡੇ ਹਸਪਤਾਲ ਨੇ, ਬਹੁਤ ਵੱਡੇ ਵੱਡੇ ਉਦਯੋਗਿਕ ਸਥਾਨ ਬਣੇ ਨੇ ਜਿੱਥੇ ਕਿ ਇਹ ਸਾਰੇ ਇਲਾਜ ਹੋ ਸਕਦੇ ਨੇ। ਪਰ ਇਹੋ ਜਿਹੇ ਪਾਸਟਰ ਸਿਰਫ ਗੰਦ ਦੇ ਭਰੇ ਹੋਏ ਨੇ, ਜਿਹੜੇ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਦੁਖੀ ਕਰ ਰਹੇ ਨੇ, ਬਲੇਮ ਲਾਉਂਦੇ ਨੇ, ਉਤੋਂ ਬਹੁਤ ਵੱਡੀਆਂ ਵੱਡੀਆਂ ਉਹਨਾਂ ਨੂੰ ਧਮਕੀਆਂ ਦਿੰਦੇ ਨੇ। ਉਹ ਤੇ ਬੀਬੀ ਦਾ ਬਹੁਤ ਵੱਡਾ ਧੰਨਵਾਦ ਹੈ ਕਿ ਜਿਨੇ ਇਹੋ ਜਿਹਾ ਬੰਦਾ ਨੰਗਾ ਕਰਕੇ ਦੁਨੀਆ ਦੇ ਸਾਹਮਣੇ ਲੈ ਆਂਦਾ, ਨਹੀਂ ਤੇ ਹੁਣ ਤੱਕ ਪਤਾ ਨਹੀਂ ਕਿੰਨੀਆਂ ਕੁ ਧੀਆਂ ਭੈਣਾਂ ਦੇ ਇਹਨਾਂ ਲੋਕਾਂ ਨੇ ਹੋਰ ਬਲਾਤਕਾਰ ਕਰਨੇ ਸੀ, ਹੋਰ ਨੀਵਾਂ ਦਿਖਾਉਣਾ ਸੀ ਕੌਮ ਨੂੰ। ਇਸ ਕਰਕੇ ਬਹੁਤ ਵਧੀਆ ਜੱਜ ਸਾਹਿਬ ਨੇ ਕੰਮ ਕੀਤਾ ਹੈ। ਇੱਕ ਜੱਜ ਸਾਹਿਬ ਨੇ ਪਹਿਲਾਂ ਕੰਮ ਕੀਤਾ ਜਿਹੜਾ ਪਹਿਲਾਂ ਸਰਸੇ ਵਾਲਾ ਅੰਦਰ ਕੀਤਾ, ਹੁਣ ਇਹ ਦੂਜਾ ਬਾਬਾ ਵੀ ਅੰਦਰ ਕਰ ਦਿੱਤਾ, ਕਿਉਂਕਿ ਇਹ ਧਰਮਾਂ ਨੂੰ ਹੀ ਆੜ ਬਣਾਉਂਦੇ ਨੇ ਔਰ ਆਪਣੇ ਬਲਾਤਕਾਰੀ ਕਰਦੇ ਨੇ। ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਇਹਨਾਂ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਜਿਹੜੀ ਧਰਮ ਦੇ ਵਿੱਚ ਕਦੇ ਵੀ ਕਿਸੇ ਨੇ ਸੁਣੀ ਨਾ ਹੋਵੇ, ਕਿਉਂਕਿ ਧਰਮਾਂ ਦੀ ਆੜ ਦੇ ਵਿੱਚ ਇਹ ਲੋਕ ਬਹੁਤ ਜ਼ਿਆਦਾ ਘਿਨਾਉਣੇ ਕੰਮ ਕਰਨ ਡਏ ਨੇ ਜੀ।
ਅ, ਪਾਸਟਰ ਦੇ ਉੱਤੇ ਧਰਮ ਪਰਿਵਰਤਨ ਦੇ ਵੀ ਆਰੋਪ ਲੱਗਦੇ ਰਹੇ ਨੇ ਕਿ ਅ, ਧਰਮ ਦੇ ਜਿਹੜੀਆਂ ਇਹਨਾਂ ਵੱਲੋਂ ਸਭਾਵਾਂ ਕੀਤੀਆਂ ਜਾਂਦੀਆਂ ਸੀ, ਉਹਦੇ ਵਿੱਚ ਜਾਣਬੁੱਝ ਕੇ ਧਰਮ ਪਰਿਵਰਤਨ ਵੀ ਕੀਤਾ ਜਾਂਦਾ ਸੀਗਾ।
ਦੇਖੋ ਜੀ, ਇਹ ਧਰਮ ਦੇ ਠੇਕੇਦਾਰ ਬਣ ਤਾਂ ਗਏ ਨੇ, ਪਰ ਇਹਨਾਂ ਦੇ ਧਰਮ ਦਾ ਪਤਾ ਹੀ ਨਹੀਂ ਹੈਗਾ, ਕਿਉਂਕਿ ਧਰਮ ਕਿਸੇ ਨੂੰ ਇਸ ਤਰ੍ਹਾਂ ਨਹੀਂ ਸਿਖਾਉਂਦਾ ਕਿ ਕਿਸੇ ਦੇ ਧਰਮ ਨੂੰ ਪਰਿਵਰਤਨ ਕਰੋ ਜਾਂ ਕਿਸੇ ਦੇ ਰੱਬ ਨੂੰ ਕੋਈ ਮਾੜਾ ਚੰਗਾ ਕਹੋ, ਇਸ ਤਰ੍ਹਾਂ ਨਹੀਂ ਹੁੰਦਾ। ਸਭ ਲਈ ਆਪਣਾ ਇਸ਼ਟ ਜਿਹੜਾ ਆ, ਉਹ ਰੱਬ ਜਿਹੜਾ ਆ ਸਭ ਤੋਂ ਜ਼ਿਆਦਾ ਪਿਆਰਾ ਹੁੰਦਾ ਆ, ਔਰ ਇਹਨਾਂ ਨੂੰ ਲੋਕਾਂ ਨੂੰ ਕੋਈ ਅਧਿਕਾਰ ਨਹੀਂ ਹੈ ਕਿ ਕਿਸੇ ਦੇ ਧਰਮ ਨੂੰ ਪਰਿਵਰਤਨ ਕਰਨ, ਔਰ ਨਾ ਇਹਨਾਂ ਲੋਕਾਂ ਦੇ ਪਿੱਛੇ ਕਿਸੇ ਨੂੰ ਲੱਗਣਾ ਚਾਹੀਦਾ। ਆਪਣੀਆਂ ਧੀਆਂ ਭੈਣਾਂ ਸੇਫ ਰੱਖੋ, ਆਪਣੇ ਰੱਬ ਨੂੰ ਘਰ ਬਹਿ ਕੇ ਬਾਣੀ ਪੜ੍ਹੋ ਤੇ ਨਾਮ ਬਾਣੀ ਬਾਣੀ ਦੇ ਨਾਲ ਜੁੜੋ ਤੇ ਆਪਣੇ ਸ਼ਸਤਰ ਰੱਖੋ। ਜਿਹੜੇ ਕਿ ਇਹੋ ਜਿਹੇ ਪਾਦਰੀ ਲੋਕ ਪਖੰਡ ਕਰਦੇ ਨੇ, ਇਹਨਾਂ ਤੇ ਸਖਤ ਪਹਿਰੇ ਹੋਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਆਖਰੀ ਸਵਾਲ ਤੁਹਾਡੇ ਤੋਂ ਜ਼ਰੂਰ ਲਵਾਂਗਾ। ਖਾਸ ਕਰ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਜਾਂ ਮੈਂ ਕਹਾਂ ਕਿ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਸੋਚੀ ਸਮਝੀ ਸਾਜ਼ਿਸ਼ ਹੈ ਜਾਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਦੋਂ ਵੀ ਹੋਇਆ ਆ ਸਿੱਖਾਂ ਤੇ ਹੀ ਟਾਰਗੇਟ ਹੁੰਦੇ ਨੇ, ਕਿਉਂਕਿ ਸਿੱਖ ਭੋਲੇ ਭਾਲੇ ਵੀ ਨੇ ਤੇ ਅੜਬੀ ਵੀ ਬੜੇ ਨੇ। ਜਿਹੜੇ ਤੇ ਅੜਬੀ ਨੇ ਉਹ ਤਾਂ ਨਹੀਂ ਕਿਸੇ ਦੇ ਝਾਂਸੇ ਚ ਆਉਂਦੇ, ਪਰ ਜਿਹੜੇ ਭੋਲੇ ਭਾਲੇ ਨੇ ਉਹ ਅਕਸਰ ਹੀ ਝਾਂਸੇ ਚ ਆ ਜਾਂਦੇ ਨੇ। ਗਰੀਬ ਤੁਬਕਾ ਹੁੰਦਾ ਔਰ ਇਹੋ ਜਿਹੇ ਲੋਕ ਵੱਡੇ ਵੱਡੇ ਸਬਜ਼ ਬਾਗ ਦਿਖਾ ਦਿੰਦੇ ਨੇ ਔਰ ਬਾਅਦ ਚ ਫਿਰ ਆਪਣਾ ਘਿਨਾਉਣਾ ਹਰਕਤ ਇਹ ਦਿਖਾਉਂਦੇ ਨੇ, ਔਰ ਇਹਨਾਂ ਤੋਂ ਬਚਣਾ ਹੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹੋ ਜਿਹੇ ਲੋਕ ਧਰਮ ਦੀ ਆੜ ਦੇ ਵਿੱਚ ਆਪਣੇ ਕਾਰੋਬਾਰ ਚਲਾਉਂਦੇ ਨੇ।
ਤਾਂ ਇੱਥੋਂ ਜਿਹੜੀ ਸਜ਼ਾ ਦੀ ਵੀ ਮੰਗ ਕੀਤੀ ਗਈ ਹੈ ਔਰ ਨਾਲ ਦੀ ਨਾਲ ਪਾਸਟਰ ਵੱਲੋਂ ਜਿਹੜੀ ਸੰਪਤੀ ਬਣਾਈ ਗਈ ਹੈਗੀ ਹੈ ਉਹਦੀ ਜਾਂਚ ਦੀ ਵੀ ਮੰਗ ਜਿਹੜੀ ਨਿਹੰਗ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ ਕਿ ਅਗਰ ਇਸ ਤਰ੍ਹਾਂ ਦੀ ਨਜਾਇਜ਼ ਸੰਪਤੀਆਂ ਜਿਹੜੀਆਂ ਅਰਜਿਤ ਕੀਤੀਆਂ ਗਈਆਂ ਨੇ ਉਹਨਾਂ ਦੀ ਜਾਂਚ ਕਰਕੇ ਉਹਨੂੰ ਵੀ ਸੀਲ ਕੀਤਾ ਜਾਣਾ ਚਾਹੀਦਾ ਹੈਗਾ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ, ਇੰਡੀਆ।